ਸਾਥੀਓ, ਇਸ ਤੋਂ ਪਹਿਲਾਂ ਆਪਾਂ ਟੀ ਰੇਸ਼ੋਜ਼ ਬਾਰੇ ਗੱਲ ਕਰਦੇ ਸੀ, ਜਿਹੜੀਆਂ ਕਿ ਭੁਜਾਵਾਂ ਦਾ ਅਨੁਪਾਤ ਦੇ ਵਿੱਚ ਆਪਾਂ ਲਿਖਦੇ ਸੀ sine of angle A, B, angle cos A, tan A। ਆਪਾਂ ਐਂਗਲ ਨੂੰ ਸਪੋਜ਼ ਕਰਦੇ ਸੀ, ਸਿਰਫ ਨਿਊਨ ਕੋਣ ਦੇ ਕਹਿ ਕੇ ਕੋਈ ਵੀ ਕੋਣ ਲਿਖ ਦਿੰਦੇ ਸੀ, A, theta ਜਾਂ ਅਲਫਾ। ਪਰ ਹੁਣ ਮੰਨ ਲਓ ਆਪਾਂ ਨੂੰ ਭੁਜਾਵਾਂ ਦੇ ਨਾਲ ਨਾਲ ਕੋਣ ਦੀ ਕੀਮਤ ਵੀ ਦਿੱਤੀ ਹੈ, ਜਿਵੇਂ ਕਿ ਸਾਈਨ ਪੰਤਾਲੀ, cos ਪੰਤਾਲੀ, ਕੋਈ ਵੀ T ratio of forty five degree ਜਾਂ thirty degree, sixty degree, any angle, acute angle that is less than ninety degree। ਹੁਣ ਆਪਾਂ ਇਹਨਾਂ ਜੇ ਆਪਾਂ ਨੂੰ ਕੋਣ ਦਿੱਤਾ ਹੋਵੇ ਤਾਂ ਆਪਾਂ ਉਹ ਰੇਸ਼ੋ ਕੱਢਾਂਗੇ ਤਾਂ ਭੁਜਾਵਾਂ 'ਚ ਰੇਸ਼ੋ ਕਿਹੜੀ ਬਣੇਗੀ। ਹੁਣ ਜੇ ਆਪਣੇ ਕੋਲ ਸਾਈਨ ਪੰਤਾਲੀ ਦਿੱਤਾ ਹੈ ਤਾਂ ਆਪਾਂ ਵੇਖਾਂਗੇ ਵੀ ਭੁਜਾਵਾਂ ਦੀ ਲੰਬ ਅਤੇ ਕਰਨ ਦਾ ਆਪਸ ਵਿੱਚ ਕੀ ਰੇਸ਼ੋ ਬਣਦੀ ਹੈ। ਇਸੇ ਤਰ੍ਹਾਂ ਹੀ ਜੇ ਆਪਾਂ ਨੂੰ ਟੈਂਜੈਂਟ ਪੰਤਾਲੀ ਦਿੱਤਾ ਹੈ ਤਾਂ ਉਸ ਦੀ ਕੀਮਤ ਜਿਹੜੀ ਹੈ ਭੁਜਾਵਾਂ ਦੇ ਵਿੱਚ ਰੇਸ਼ੋ ਦੇ ਅਨੁਸਾਰ ਕੀ ਬਣੇਗੀ। ਸੋ ਲਓ ਹੁਣ ਆਪਾਂ ਕੋਣ ਪੰਤਾਲੀ ਜੇ ਦਿੱਤਾ ਹੋਵੇ, ਇੱਥੋਂ ਸ਼ੁਰੂ ਕਰਦੇ ਹਾਂ। T ratios of angle forty five degree, ratios ਉਹੀ ਛੇ ਨੇ, ਲੇਕਿਨ ਪਹਿਲਾਂ ਆਪਾਂ ਭੁਜਾਵਾਂ ਦੀ ਰੇਸ਼ੋ ਕਰਕੇ ਤੇ ਐਂਗਲ ਲਿਖਦੇ ਸੀ, ਤੇ ਐਂਗਲ ਲਿਖਦੇ ਸੀ ਸਿੰਪਲੀ ਨਿਊਨ ਕੋਣ। ਤੇ ਹੁਣ ਕੀ ਕਰਤਾ ਹੈ, ਐਂਗਲ ਦਿੱਤਾ ਹੈ, ਆਪਾਂ ਭੁਜਾਵਾਂ ਦੀ ਰੇਸ਼ੋ ਲਿਖਾਂਗੇ। ਹੁਣ ਇੱਕ ਸਮਕੋਣ ਤ੍ਰਿਭੁਜ ਲਓ A B C ਮੰਨ ਲਓ, ਉਹਦੇ ਵਿੱਚ ਕੀ ਹੈ, ਸਮਕੋਣ B ਤੇ ਹੈ ਤੇ ਬਾਕੀ ਕੋਣ A ਪੰਤਾਲੀ ਡਿਗਰੀ ਦਾ ਹੈ, ਤੇ ਕੋਣ C ਕਿੰਨੇ ਦਾ ਹੋਏਗਾ? ਉਹ ਵੀ ਪੰਤਾਲੀ ਡਿਗਰੀ ਦਾ। ਕਿਉਂ ਕਿ ਜੇ ਇੱਕ ਕੋਣ ਰਾਈਟ ਐਂਗਲ ਹੋਵੇ ਤਾਂ ਦੂਸਰੇ ਦੋ ਨਿਊਨ ਕੋਣ ਹੁੰਦੇ ਆ। ਤੇ ਹੁਣ ਜੇ ਦੋ ਕੋਣ ਨਿਊਨ ਕੋਣ ਹੈ ਤਾਂ ਫਿਰ A ਤੇ C ਦੋਨੋਂ ਹੀ ਪੰਤਾਲੀ ਪੰਤਾਲੀ ਦੇ ਹੋ ਗਏ, ਕਿਉਂਕਿ ਨੱਬੇ ਡਿਗਰੀ ਨੂੰ ਵੰਡਣਾ ਹੈ। ਸੋ ਹੁਣ ਕੀ ਕਰਾਂਗੇ, ਜੇ ਦੋ ਐਂਗਲ ਬਰਾਬਰ ਹੋ ਜਾਣ ਤਾਂ ਦੋ ਭੁਜਾਵਾਂ ਜਿਹੜੀਆਂ ਤ੍ਰਿਭੁਜ ਦੀਆਂ ਬਰਾਬਰ ਹੋਣਗੀਆਂ। ਇਸ ਲਈ ਸਮਕੋਣ ਤਿਕੋਣ A B C ਵਿੱਚ ਐਂਗਲ B ਨੱਬੇ ਡਿਗਰੀ ਦਾ ਹੈ ਤੇ ਐਂਗਲ A ਪੰਤਾਲੀ ਡਿਗਰੀ ਆਪਾਂ ਲਿਆ ਹੈ, ਤੇ ਇਸ ਲਈ angle C is also forty five degree। ਇਸ ਤੋਂ ਆਪਾਂ ਕਵਾਂਗੇ side A B is equal to side B C।
ਹੁਣ ਆਪਾਂ ਵੈਲਿਊਜ਼ ਲੱਭਾਂਗੇ ਉਹੀ ਸਾਈਨ ਪੰਤਾਲੀ, cos ਪੰਤਾਲੀ ਦੇ ਸੰਬੰਧ ਵਿੱਚ ਭੁਜਾਵਾਂ ਦੇ ਕੀ ਰੇਸ਼ੋ ਹੈ। ਤਾਂ ਮੰਨ ਲਓ B C ਜੋ ਲੰਬ ਵਾਲੀ ਭੁਜਾ ਹੈ ਉਹ A ਆ, ਤੇ ਜੇ B C A ਹੈ ਤਾਂ A B we A ਹੋਵੇਗੀ। ਤੇ ਇਸ ਤਰ੍ਹਾਂ ਪਾਈਥਾਗੋਰਸ ਥਿਊਰਮ ਲਾ ਕੇ ਉਸ ਉਸ ਦੇ ਵਿੱਚੋਂ ਆਪਾਂ ਕੀ ਕਰਾਂਗੇ? A C ਕਿੰਨੀ ਹੋਏਗੀ ਫਿਰ? A C square is equal to A B square plus B C square. So A C square is equal to A square plus A square, ਕਿਉਂ ਕਿ A B ਤੇ B C ਦੀਆਂ ਕੀਮਤਾਂ A ਦੇ ਬਰਾਬਰ ਹਨ। ਇਹ ਬਣ ਗਿਆ ਦੋ A square. ਤੇ ਆਪਾਂ ਨੂੰ A C ਚਾਹੀਦਾ ਹੈ, ਸੋ A C ਕਿਹਦੇ ਬਰਾਬਰ ਹੋਏਗਾ? ਦੋ A square ਦਾ ਵਰਗਮੂਲ। ਇਹ ਬਣ ਜਾਏਗਾ A square ਦਾ ਵਰਗਮੂਲ A ਆ ਗਿਆ ਤੇ ਦੋ ਦਾ ਵਰਗਮੂਲ ਆਪਾਂ ਉਵੇਂ ਰੱਖ ਲੈਂਦੇ ਹਾਂ। ਹੁਣ ਇਹ ਤਾਂ ਆਪਾਂ ਤਿੰਨੇ ਭੁਜਾਵਾਂ ਉਹੀ ਜਿਵੇਂ ਚਾਹੀਦੀਆਂ ਹੁੰਦੀਆਂ trigonometry ਦੇ ਵਿੱਚ, A B B C ਤੇ C A, ਤਿੰਨ ਭੁਜਾਵਾਂ ਆਪਾਂ ਪਤਾ ਕਰ ਲਈਆਂ ਤੇ ਕੋਣ ਆਪਾਂ ਨੂੰ ਦਿੱਤਾ ਹੈ। ਅੱਗੇ ਸਿੰਪਲੀ ਅਕਿਊਟ ਐਂਗਲ ਲੈਂਦੇ ਸੀ A, ਪਰ ਹੁਣ ਇਸ ਦੀ ਜਗ੍ਹਾ ਆਪਾਂ ਕੀ ਲਿਖਾਂਗੇ? Angle forty five degree. So all the T ratios are, ਹੁਣ ਟੀ ਰੇਸ਼ੋ ਉਵੇਂ ਬਣਾਓ। ਆਪਾਂ ਸਾਈਨ A ਨਹੀਂ ਲਿਖਾਂਗੇ ਹੁਣ, ਹੁਣ ਲਿਖਾਂਗੇ sin forty five degree is equal to ਕੀ ਹੋਏਗਾ? Perpendicular upon hypotenuse. Same, put the values, B C is equal to A and A C is equal to A into under root two. ਹੁਣ A ਨਾਲ A ਕੱਟ ਗਿਆ, ਸੋ sin ਪੰਤਾਲੀ ਦੀ ਕੀਮਤ ਇੱਕ ਬਟਾ ਦੋ ਦਾ ਵਰਗਮੂਲ ਹੈ। ਜੇ sin ਪੰਤਾਲੀ ਦੀ ਥਾਂ ਤੇ ਸੱਠ ਜਾਂ ਤੀਹ ਹੋ ਜਾਏ ਤਾਂ ਇੱਕ ਬਟਾ ਦੋ ਵਰਗਮੂਲ ਜਿਹੜਾ ਹੈ ਉਸ ਦੀ ਕੀਮਤ ਬਦਲ ਜਾਏਗੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜੇ ਕੋਣ ਬਦਲ ਜਾਵੇ ਤਾਂ ਭੁਜਾਵਾਂ ਦਾ ਅਨੁਪਾਤ ਬਦਲ ਜਾਂਦਾ ਹੈ। ਸੋ ਹੁਣ ਆਪਾਂ ਸਿਰਫ ਉਹ ਛੇ ਰੇਸ਼ੋ ਜਿਹੜੀਆਂ ਪੰਤਾਲੀ ਡਿਗਰੀ ਦੇ ਨਾਲ ਸੰਬੰਧਿਤ ਉਹ ਲਿਖਾਂਗੇ। ਸਾਈਨ ਪੰਤਾਲੀ ਬਰਾਬਰ ਹੈ ਇੱਕ ਬਟਾ ਦੋ ਦਾ ਵਰਗਮੂਲ, cos ਪੰਤਾਲੀ ਬਰਾਬਰ ਹੈ A B Aadhaar upon A C ਕਰਨ ਬਰਾਬਰ ਹੈ A upon A into two under root, ਫਿਰ A ਕੱਟ ਗਿਆ, is equal to one upon two under root. ਦੇਖੋ ਭੁਜਾਵਾਂ ਬਰਾਬਰ ਸੀ ਨਾ A B ਔਰ B C, ਇਸ ਲਈ ਇਹਨਾਂ ਦੀ ਵੈਲਿਊ ਵੀ, ਰੇਸ਼ੋ ਵੈਲਿਊ ਵੀ ਬਰਾਬਰ ਆ ਗਈ।
ਤੇ ਹੁਣ tan ਪੰਤਾਲੀ ਡਿਗਰੀ ਬਰਾਬਰ ਕਿਹਦੇ ਹੋਊਗਾ? Perpendicular upon base. So A upon A ਕੀਮਤਾਂ ਭਰਨ ਤੇ ਤੇ A ਬਰਾਬਰ ਇੱਕ। ਸੋ ਜੇ ਆਪਾਂ ਨੂੰ ਕਿਤੇ tan ਪੰਤਾਲੀ ਦੀ ਵੈਲਿਊ ਭਰਨੀ ਪਵੇ ਤਾਂ ਆਪਾਂ ਕੀ ਲਿਖਾਂਗੇ? ਇੱਕ। Cosecant ਪੰਤਾਲੀ is equal to one upon sin ਪੰਤਾਲੀ, ਤੇ sin ਪੰਤਾਲੀ ਦੀ ਵੈਲਿਊ ਆਪਾਂ ਕੱਢੀ ਹੋਈ ਹੈ ਇੱਕ ਬਟਾ ਦੋ ਦਾ ਵਰਗਮੂਲ, ਤੇ ਕੋਸੀਕੈਂਟ ਪੰਤਾਲੀ ਜੋ ਹੈ ਉਹ sin ਪੰਤਾਲੀ ਦੇ ਰਿਵਰਸ ਹੈ, ਉਲਟ ਹੈ। ਆਪਾਂ ਇੱਕ ਬਟਾ sin ਪੰਤਾਲੀ ਡਿਗਰੀ ਦੀ ਥਾਂ ਤੇ ਲਿਖਾਂਗੇ, ਉਹਨੂੰ ਉਲਟਾ ਦਿਓ ਉਹਦੀ ਕੀਮਤ ਨੂੰ, ਅੰਡਰ ਰੂਟ ਟੂ ਅਪਨ ਵਨ ਤੇ is equal to under root two. ਇਸੇ ਤਰ੍ਹਾਂ secant ਪੰਤਾਲੀ ਡਿਗਰੀ ਬਰਾਬਰ ਕੀ ਹੋਏਗਾ? ਇੱਕ ਅਪਨ cos ਪੰਤਾਲੀ ਡਿਗਰੀ। ਤੇ ਜੋ cos ਪੰਤਾਲੀ ਡਿਗਰੀ ਦੀ ਵੈਲਿਊ ਸੀ, ਉਸ ਨੂੰ ਜਦੋਂ ਆਪਾਂ ਲਿਖਾਂਗੇ ਤਾਂ ਉਹ ਦੋ ਅੰਡਰ ਰੂਟ ਉੱਪਰ ਆ ਜਾਏਗਾ, under root two upon one. So this is equal to under root two. ਤੇ ਇਸੇ ਤਰ੍ਹਾਂ cot ਪੰਤਾਲੀ ਡਿਗਰੀ ਕੀ ਹੋਏਗਾ? Inverse of tangent ਪੰਤਾਲੀ degree is equal to one upon tangent ਪੰਤਾਲੀ degree is equal to one upon one. So this is equal to one. ਇਹ ਸਾਰੀਆਂ ਡਿਗਰੀਆਂ ਜਿਹੜੀਆਂ ਪੰਤਾਲੀ ਡਿਗਰੀ ਦੇ ਨਾਲ ਸਾਰੀਆਂ ਟੀ ਰੇਸ਼ੋਜ਼ ਆਪਾਂ ਕੱਢ ਲਈਆਂ। ਹੁਣ ਜਦੋਂ ਵੀ ਕਿਤੇ ਆਪਾਂ ਨੂੰ ਪ੍ਰਸ਼ਨ ਆਏਗਾ, ਉਹਦੇ ਵਿੱਚ ਅਕਿਊਟ ਐਂਗਲ ਲਿਖਣ ਦੀ ਥਾਂ ਤੇ cos ਪੰਤਾਲੀ ਡਿਗਰੀ, tan ਪੰਤਾਲੀ ਜਾਂ secant ਪੰਤਾਲੀ ਇਸ ਤਰ੍ਹਾਂ ਲਿਖਿਆ ਹੋਏਗਾ ਤੇ ਪ੍ਰਸ਼ਨ ਉਹੀ ਹੋਣਗੇ ਜਿਵੇਂ ਆਪਾਂ ਪਿਛਲੀਆਂ ਜਮਾਤਾਂ ਵਿੱਚ ਕੀਤੇ ਨੇ। ਕੋਈ ਪਲੱਸ ਵਾਲਾ ਹੈ, ਕੋਈ ਮਾਈਨਸ ਵਾਲਾ ਹੈ, ਕੋਈ ਮਲਟੀਪਲਾਈ ਦਾ ਵੀ ਹੈ, ਰੇਸ਼ੋ ਵਾਲਾ ਹੋ ਜਾਏਗਾ। ਸੋ ਇਹ ਰੇਸ਼ੋ ਨੂੰ ਚੰਗੀ ਤਰ੍ਹਾਂ ਫਿਰ ਯਾਦ ਕਰਨਾ। ਇਹ ਜਿਹੜਾ ਚਾਰਟ ਹੈ ਟੀ ਰੇਸ਼ੋ ਪੰਤਾਲੀ ਡਿਗਰੀ, ਇਸ ਨੂੰ ਬੜੇ ਧਿਆਨ ਨਾਲ ਯਾਦ ਕਰਨਾ ਹੈ ਤੇ ਇਹਨੂੰ ਕਿਸ ਤਰ੍ਹਾਂ ਡਰਾ ਕਰਨਾ ਹੈ ਇਹ ਵੀ ਧਿਆਨ ਵਿੱਚ ਰੱਖਣਾ ਹੈ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਅੱਜ ਆਪਾਂ ਇੰਨਾ ਹੀ ਕਰਾਂਗੇ। ਮੈਂ ਸਮੇਂ-ਸਮੇਂ ਤੇ ਨਵੇਂ ਵੀਡੀਓ ਪਾਉਂਦਾ ਰਹਿੰਦਾ ਹਾਂ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਕਿ ਤੁਹਾਡੇ ਤੋਂ ਕੋਈ ਲੇਟੈਸਟ ਵੀਡੀਓ ਮਿਸ ਨਾ ਹੋ ਜਾਵੇ। ਇਸ ਤੋਂ ਬਾਅਦ ਆਪਾਂ ਅਗਲੀ ਵੀਡੀਓ ਵਿੱਚ ਦੂਸਰੀਆਂ ਟੀ ਰੇਸ਼ੋਜ਼ ਤੀਹ ਡਿਗਰੀ, ਸੱਠ ਡਿਗਰੀ ਆਦਿ ਕਰਾਂਗੇ। Thank you.